ਰੂਪਨਗਰ ਵਿਖੇ ਕਲਾਸ ਇੰਡੀਆ ਕੰਪਨੀ ਦੇ ਵੱਲੋਂ ਬਣਾਏ ਗਏ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਉਦਘਾਟਨ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੀਤਾ ਗਿਆ। ਇਹ ਸਕਿੱਲ ਡਿਵੈਲਪਮੈਂਟ ਸੈਂਟਰ ਰੂਪਨਗਰ ਵਿਖੇ ITI ਵਿਖੇ ਬਣਾਇਆ ਗਿਆ ਹੈ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਅੱਜ ਸੰਸਾਰ ਭਰ ਦੇ ਵਿੱਚ ਹੱਥੀਂ ਕੰਮ ਕਰਨ ਵਾਲੇ ਕਾਮਿਆਂ ਦੀ ਮੰਗ ਵੱਧਦੀ ਜਾ ਰਹੀ ਹੈ। ਇਸ ਲਈ ਹੱਥੀਂ ਕੰਮ ਕਰਨ ਦੇ ਵਿੱਚ ਮੁਹਾਰਤ ਹਾਸਲ ਕਰਨ ਦੇ ਲਈ ਇਹੋ ਜਿਹੇ ਸਕਿੱਲ ਡਿਵੈਲਪਮੈਂਟ ਸੈਂਟਰ ਆਪਣਾ ਅਹਿਮ ਯੋਗਦਾਨ ਦੇ ਰਹੇ ਹਨ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਵਿਦੇਸ਼ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਰਹਿ ਕੇ ਹੀ ਹੱਥੀਂ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲ ਸਕੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਅਤੇ ਰੂਪਨਗਰ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਵੀ ਮੌਜੂਦ ਸਨ।
ਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰਾਂ ਜੀ ਦੀ ਮਿਹਨਤ ਸਦਕਾ ਹੁਣ ਜਿਹੜੇ ਸਾਡੇ ਕਾਰਪੋਰੇਟ ਹਾਊਸਸ ਹੈ, ਜਿਵੇਂ ਕਲਾਸ ਇੱਥੇ ਹੈ, ਉਹਨਾਂ ਦੇ ਵਿੱਚ ਵੀ ਇਹ ਭਾਵਨਾ ਪੈਦਾ ਹੋਈ ਕਿ ਅਸੀਂ ਆਪਦਾ ਜਿਹੜਾ CSR ਹੈ, ਉਹ ਜੌਬ ਪ੍ਰੋਵਾਈਡਿੰਗ ਜਿਹੜੀ ਫੈਸਿਲਿਟੀਜ਼ ਨੂੰ ਤਕੜੇ ਕਰਨ ਵਾਸਤੇ, ਠੀਕ ਹੈ ਜੀ, ਉਹਨੂੰ ਬੱਚਿਆਂ ਦੀ ਸਕਿੱਲ ਨੂੰ ਵਧਾਉਣ ਵਾਸਤੇ ਯੂਜ਼ ਕਰੀਏ। ਔਰ 35 ਲੱਖ ਰੁਪਏ ਅੱਜ ਸਾਡੇ MLA Charanjit Singh Channi ਹੋਰਾਂ ਦੀ ਮਿਹਨਤ ਨਾਲ, ਉਹਨਾਂ ਦੀ ਪ੍ਰੇਰਣਾ ਸਦਕਾ ਸਾਡੇ ਜਿਹੜੇ ਨੈਨ ਸਾਹਿਬ ਹੈ ਔਰ ਸਾਡੇ ਸ਼੍ਰੀ ਰਾਮ ਕੰਨਨ ਜੀ ਹੈ, ਕਲਾਸ ਦੇ ਜਿਹੜੇ CEO, ਇਹ ਸਾਰੇ ਅੱਜ ਇੱਥੇ ਆਏ ਔਰ ਅਸੀਂ ਇਹਨਾਂ ਦੀ ਜਿਹੜੀ ਫੈਸਿਲਿਟੀ ਹੈ, ਉਹਦਾ ਅੱਜ ਉਦਘਾਟਨ ਕੀਤਾ। ਔਰ ਇਸੇ ਤਰ੍ਹਾਂ ਹੀ ਜੇ ਇੰਡਸਟਰੀ ਦੇ ਵਿੱਚ, ਕਾਰਪੋਰੇਟ ਦੇ ਵਿੱਚ ਉਤਸ਼ਾਹ ਬਣਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਬਿਲਕੁਲ ਘਰ ਘਰ ਨੌਕਰੀ ਦੇ ਦਿਆਂਗੇ।
ਸਪੀਕਰ ਸਾਹਿਬ, ਕਿਸਾਨਾਂ
ਰੂਪਨਗਰ ਵਿਖੇ ਕਲਾਸ ਇੰਡੀਆ ਕੰਪਨੀ ਦੇ ਵੱਲੋਂ ਬਣਾਏ ਗਏ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਉਦਘਾਟਨ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੀਤਾ ਗਿਆ। ਇਹ ਸਕਿੱਲ ਡਿਵੈਲਪਮੈਂਟ ਸੈਂਟਰ ਰੂਪਨਗਰ ਵਿਖੇ ITI ਵਿਖੇ ਬਣਾਇਆ ਗਿਆ ਹੈ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਅੱਜ ਸੰਸਾਰ ਭਰ ਦੇ ਵਿੱਚ ਹੱਥੀਂ ਕੰਮ ਕਰਨ ਵਾਲੇ ਕਾਮਿਆਂ ਦੀ ਮੰਗ ਵੱਧਦੀ ਜਾ ਰਹੀ ਹੈ। ਇਸ ਲਈ ਹੱਥੀਂ ਕੰਮ ਕਰਨ ਦੇ ਵਿੱਚ ਮੁਹਾਰਤ ਹਾਸਲ ਕਰਨ ਦੇ ਲਈ ਇਹੋ ਜਿਹੇ ਸਕਿੱਲ ਡਿਵੈਲਪਮੈਂਟ ਸੈਂਟਰ ਆਪਣਾ ਅਹਿਮ ਯੋਗਦਾਨ ਦੇ ਰਹੇ ਹਨ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਵਿਦੇਸ਼ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਰਹਿ ਕੇ ਹੀ ਹੱਥੀਂ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲ ਸਕੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਅਤੇ ਰੂਪਨਗਰ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ ਵੀ ਮੌਜੂਦ ਸਨ।
ਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰਾਂ ਜੀ ਦੀ ਮਿਹਨਤ ਸਦਕਾ ਹੁਣ ਜਿਹੜੇ ਸਾਡੇ ਕਾਰਪੋਰੇਟ ਹਾਊਸਸ ਹੈ, ਜਿਵੇਂ ਕਲਾਸ ਇੱਥੇ ਹੈ, ਉਹਨਾਂ ਦੇ ਵਿੱਚ ਵੀ ਇਹ ਭਾਵਨਾ ਪੈਦਾ ਹੋਈ ਕਿ ਅਸੀਂ ਆਪਦਾ ਜਿਹੜਾ CSR ਹੈ, ਉਹ ਜੌਬ ਪ੍ਰੋਵਾਈਡਿੰਗ ਜਿਹੜੀ ਫੈਸਿਲਿਟੀਜ਼ ਨੂੰ ਤਕੜੇ ਕਰਨ ਵਾਸਤੇ, ਠੀਕ ਹੈ ਜੀ, ਉਹਨੂੰ ਬੱਚਿਆਂ ਦੀ ਸਕਿੱਲ ਨੂੰ ਵਧਾਉਣ ਵਾਸਤੇ ਯੂਜ਼ ਕਰੀਏ। ਔਰ 35 ਲੱਖ ਰੁਪਏ ਅੱਜ ਸਾਡੇ MLA Charanjit Singh Channi ਹੋਰਾਂ ਦੀ ਮਿਹਨਤ ਨਾਲ, ਉਹਨਾਂ ਦੀ ਪ੍ਰੇਰਣਾ ਸਦਕਾ ਸਾਡੇ ਜਿਹੜੇ ਨੈਨ ਸਾਹਿਬ ਹੈ ਔਰ ਸਾਡੇ ਸ਼੍ਰੀ ਰਾਮ ਕੰਨਨ ਜੀ ਹੈ, ਕਲਾਸ ਦੇ ਜਿਹੜੇ CEO, ਇਹ ਸਾਰੇ ਅੱਜ ਇੱਥੇ ਆਏ ਔਰ ਅਸੀਂ ਇਹਨਾਂ ਦੀ ਜਿਹੜੀ ਫੈਸਿਲਿਟੀ ਹੈ, ਉਹਦਾ ਅੱਜ ਉਦਘਾਟਨ ਕੀਤਾ। ਔਰ ਇਸੇ ਤਰ੍ਹਾਂ ਹੀ ਜੇ ਇੰਡਸਟਰੀ ਦੇ ਵਿੱਚ, ਕਾਰਪੋਰੇਟ ਦੇ ਵਿੱਚ ਉਤਸ਼ਾਹ ਬਣਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਬਿਲਕੁਲ ਘਰ ਘਰ ਨੌਕਰੀ ਦੇ ਦਿਆਂਗੇ।
ਸਪੀਕਰ ਸਾਹਿਬ, ਕਿਸਾਨਾਂ